ਕਦੇ ਵੀ ਮਾੜੀ ਪਾਈਪ ਨਾ ਪਾਓ ਤੇ ਸਾਰਾ ਪੱਟਣਾ ਪੈ ਜਾਂਦਾ ਦੁਬਾਰਾ। ਦੇਖੋ ਕੀ ਹਾਲ ਹੋਇਆ। ਇਹ ਦਬ ਗਈ ਸੀਗੀ ਪਾਈਪ ਤੇ ਇਲੈਕਟ੍ਰੀਸ਼ਨ ਨੇ ਪਾਈ ਸੀ ਇਹ। ਤੇ ਹੁਣ ਦੁਬਾਰਾ ਪਾਈਪ ਆ ਰਹੀ ਆਪਣੇ ਕੋਲ ਲੈਂਟਰ ਵਾਲੀ। ਇਹ ਹੈਗੀ ਕੰਧਾਂ ਕੁੰਧਾਂ ਵਾਲੀ ਪਾਈਪ ਆ, ਇਹ ਹਲਕੀ ਆ ਥੋੜ੍ਹੀ ਜਿਹੀ। ਤੇ ਹੁਣ ਆਊਗੀ ਦੁਬਾਰਾ, ਆਪਾਂ ਸ਼ੁਰੂ ਕਰਾਂਗੇ ਫਿਰ ਇਹਨੂੰ ਫਿਟਿੰਗ। ਆਹ ਲਓ, ਇੱਥੇ ਜਾ ਕੇ ਇੱਦਾਂ ਆਹ ਸਾਰਾ ਪੱਟਣਾ ਸੀ। ਆਪ ਹੀ ਆਪਾਂ ਕੰਮ ਕਰੀਦਾ, ਆਪ ਹੀ ਆਪਾਂ ਵੀਡੀਓ ਬਣਾਈਦੀ ਹੈ ਵੀ, ਹਨਾ ਆਸ਼ੂ? ਲਓ ਜੀ, ਇੱਥੋਂ ਤਾਰ ਬ੍ਰੇਕੇਜ ਸੀ, ਸੜ ਗਈ ਸੀ ਤਾਰ। ਆਹ ਪੂਰਾ ਪੈਪ ਹੀ ਸੜ ਗਿਆ ਇੱਥੋਂ। ਇਹਦੇ ਚੱਕਰ 'ਚ ਸਾਨੂੰ ਸਾਰੀ ਪਾਈਪ ਪਾਉਣੀ ਪੈਣੀ ਹੈ ਦੁਬਾਰਾ।